ਤੁਹਾਡੀ ਵੀਡੀਓ ਤੇ ਜ਼ਿਆਦਾ ਚਰਚਾ ਹੈਗੀ, ਵਿਰੋਧੀ ਤੁਹਾਡੀ ਵੀਡੀਓ ਤੇ ਚਰਚਾ ਕਰੀ ਜਾਂਦੇ ਨੇ, ਉਹੀ ਬਸ ਬਾਰਾਂ ਪੰਜ ਹੀ ਉਹ ਉਹਦੇ ਤੇ ਚੱਲ ਰਹੀ ਸਰ।
ਕੌਣ ਸੀ ਵੀਡੀਓ? ਆਪ ਉਹ ਮੈਂ ਇਹ ਪੁੱਛਣਾ ਚਾਹੁੰਦਾ ਕਿ ਮੇਰੀ ਵੀਡੀਓ, ਮੈਂ ਕੱਲ ਇਹ ਕਿਹਾ, ਮੈਂ ਕਿਹਾ you love me, you hate me, but you can't ignore me. ਮੈਨੂੰ ਤੁਸੀਂ ਇਹਦਾ ਮਤਲਬ ਰਾਜਾ ਵੜਿੰਗ ਹਰ ਤੁਸੀਂ ਬਾਰੋਂ ਪੰਜਾ ਸੱਠ ਕਹਿਤਾ ਤੇ ਬਾਰੋਂ ਪੰਜਾ ਅੜਤਾਲੀ ਹੋ ਗਿਆ। ਇਹਦੇ ਚ ਮੈਨੂੰ ਲੱਗਦੋ ਦੱਸ ਦਿਓ ਵੀ ਪੰਜਾਬ ਦੇ ਲੋਕਾਂ ਦਾ ਕੀ ਨੁਕਸਾਨ ਹੋ ਗਿਆ? ਸਾਰੀ ਦੁਨੀਆ ਨੇ ਫੋਕਸ ਮੇਰੇ, ਸਾਰੀ ਪੰਜਾਬ ਨੇ ਸਾਰੀ ਪਾੜੇ। ਵਧੀਆ ਗੱਲ ਹੈ, ਮੈਨੂੰ ਬੜਾ ਚੰਗਾ ਲੱਗਦਾ। ਮੈਂ ਤਾਂ ਰੋਜ਼ ਆਪਣੀ ਇੱਕ ਐਸੀ ਜਿਹੜੀ ਵੀਡੀਓ ਆਉਂਦੀ ਹੈ ਦੇਖਦੀ ਹੈ ਮੈਂ।
ਉਹ ਲੇਡੀਜ਼ ਵੀ ਤੁਹਾਡੇ ਤੇ ਮੀਮ ਬਣਾ ਰਹੀਆਂ ਨੇ।
ਮੈਂ ਕਿਹਾ ਮੀਮ ਨਹੀਂ, ਉਹ ਰਿਲੈਕਸ ਕਰ ਰਹੀ ਹੈ, ਰਾਜਾ ਵੜਿੰਗ ਨੂੰ ਯਾਦ ਕਰ ਰਹੀ ਹੈ, ਰਾਜਾ ਵੜਿੰਗ ਨੂੰ ਯਾਦ ਕਰ ਰਹੇ ਹੈ। ਇਹਦੇ ਚ ਹੁਣ ਤੁਸੀਂ ਮੈਨੂੰ ਦੱਸੋ, ਕੈਲਕੂਲੇਟਰ ਸਾਡੇ ਕੋਲੇ ਦਿੱਤਾ।
ਲੋਕਾਂ ਨੇ ਝਾੜੂ ਤੁਹਾਡੇ ਨਾਂ ਤੇ ਝਾੜੂ ਫੜਿਆ ਹੋਇਆ ਹੈ।
ਅਮਰੀਕਾ ਦੇ ਵਿੱਚ ਜਦੋਂ ਅਸੀਂ ਪੰਜਾਹ ਰੁਪਏ ਡਾਲਰ ਕਿਸੇ ਨੂੰ ਦੇ ਦਿੰਦੇ ਆ ਤੇ ਉਹਨੇ ਛੱਬੀ ਰੁਪਏ ਕੱਟ ਕੇ ਚੌਵੀ ਰੁਪਏ ਮੋੜਨੇ, ਉਹ ਕੈਲਕੂਲੇਟਰ ਤੇ ਮੋੜਦੇ ਆ। ਹੁਣ ਮੈਂ ਮਿਸਟਰ ਮਾਨ ਦੇ ਵਾਂਗ, ਮਾਨ ਸਾਹਿਬ ਕਹਤੇ ਹੈ ਕਿ ਕੰਨਾ ਕਹਾਂ ਹੈ, ਟਿੱਪੀ ਕਿੱਥੇ ਹੈ, ਸਿਹਾਰੀ ਕਿੱਥੇ ਹੈ, ਬਿਹਾਰੀ ਕਿੱਥੇ ਹੈ। ਇੰਟਰਸਟਿੰਗ ਹੁੰਦਾ, ਲੋਕ ਸੁਣਦੇ ਹੈ, ਬਟ ਉਹਦੇ ਨਾਲ ਪੰਜਾਬ ਦੀ ਇਕਨੋਮੀ ਤੇ ਕੋਈ ਫਰਕ ਪਿਆ ਟਿੱਪੀ ਸਿਹਾਰੀ ਬਿਹਾਰੀ ਜਾਣ ਨਾਲ ਜਾਂ ਬਾਹਰੋਂ ਪਾਸਾ ਸੱਠ? ਮੈਨੂੰ ਤਾਂ ਪਹਾੜਾ ਨਹੀਂ ਆਉਂਦਾ, ਮੰਨ ਲਾ ਜਿਹਨੂੰ ਪਹਾੜਾ ਆਉਂਦਾ ਹੈ, ਕੀ ਉਹਦੇ ਨਾਲ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ, ਪੰਜਾਬ ਦੀ ਇਕਨੋਮੀ ਤੇ, ਪੰਜਾਬ ਦੇ ਕਿਸਾਨਾਂ ਤੇ, ਪੰਜਾਬ ਦੇ ਨਸ਼ੇ ਤੇ ਕੀ ਤੁਸੀਂ ਕੋਈ ਫਰਕ ਪਾ ਪਾ ਸਕੇ ਹੋ? ਮੈਂ ਪੰਜਾਬੀ ਸਕੂਲਾਂ 'ਚ ਪੜ੍ਹਿਆ ਤੇ ਸਿਹਾਰੀ ਟਿੱਪੀ ਤੇ ਮਾਨ ਸਾਹਿਬ ਇਦਾਂ ਕਰਕੇ ਲੋਕਾਂ ਨੂੰ ਹਸਾ ਸੁ ਕੇ ਜਦੋਂ ਨੂੰ ਅਗਲਾ ਕੰਮ ਦੀ ਗੱਲ ਪੁੱਛਦਾ ਉਦੋਂ ਨੂੰ ਉੱਠ ਜਾਂਦੇ। ਸੋ ਕਹਿਣ ਦਾ ਮਤਲਬ ਇਹ ਆ ਕਿ ਭਾਈ ਪਹਾੜੇ, ਦੂਜੀ ਗੱਲ ਇਹ ਤਾਂ ਮੈਨੂੰ ਪਤਾ ਹੈ ਵੀ ਬਾਰੋਂ ਪੰਜਾ ਸੱਠ ਹੈ, ਪਰ ਬਹੁਤ ਸਾਰੇ ਬਹੁਤ ਸਾਰੇ ਪਹਾੜੇ ਮੈਨੂੰ ਯਾਦ ਵੀ ਨਹੀਂ ਹੈ। ਜੇ ਤੁਸੀਂ, ਮੈਂ ਤਾਂ ਸੱਚੀ ਗੱਲ ਕਹਿ ਦਿੰਦਾ, ਅੱਜ ਕੱਲ ਦੇ ਜੀਵਨ ਵਿੱਚ ਬਹੁਤ ਸਾਰੇ ਪਹਾੜੇ ਪੂੜੇ ਯਾਦ ਨਹੀਂ। ਇਹ ਤਾਂ ਛੋਟਾ ਪਹਾੜਾ ਸੀ, ਜੇ ਕੋਈ ਹੁਣ ਅਗਲਾ ਤੂੰ ਪੁੱਛ ਲੈ ਕੋਈ ਸ਼ਾਇਦ ਨਾ ਪਤਾ ਹੋਵੇ, ਮੈਂ ਤਾਂ ਆਪਣੇ ਆਪ ਕਹਿ ਦਿੰਦਾ। ਪਰ ਮੈਨੂੰ ਲੱਗਦਾ ਕਿ ਗੱਲਬਾਤ ਜਿਹੜੀ ਹੈ ਉਹਦੇ ਚ ਥੋੜੀ ਚ ਦਮ ਹੋਣਾ ਚਾਹੀਦਾ ਹੈ। ਪਹਾੜੇ ਪੜਨ ਵਾਲਾ ਬੰਦਾ ਫੇਰ ਤਾਂ ਐ ਕਰੋ, ਫੇਰ ਤਾਂ ਮੈਥਮੈਟਿਕਸ ਦਾ ਟੀਚਰ ਪਾ ਦਿਓ, ਪ੍ਰਿੰਸੀਪਲ ਨੂੰ ਕਿਸੇ ਨੂੰ ਚੀਫ ਮਿਨਿਸਟਰ ਬਣਾ ਦਿਓ ਤੇ ਇੱਕ ਪੰਜਾਬੀ ਦਾ ਬੰਦਾ ਲਾ ਦਿਓ ਵੀ ਜਿਹੜਾ ਟਿੱਪੀ ਸਿਹਾਰੀ ਬਿਹਾਰੀ ਲਾਈ ਜਾਂਦਾ ਹੋਵੇ, ਉਹਨੂੰ ਜ਼ਿਆਦਾ ਪਤਾ ਹੋਣਾ ਮਾਨ ਸਾਹਿਬ ਨਾਲੋਂ ਵੀ। ਸੋ ਕਹਿਣ ਦਾ ਮਤਲਬ thank you Aam Aadmi Party, thank you Akali Dal, thank you B J P.
Ramneet ਹਾਂ।
ਮੈਂ ਧੰਨਵਾਦ ਕਰਦਾ ਵੀ ਤੁਹਾਨੂੰ ਵੇਖਦਾ ਰਾਜਾ ਵੜਿੰਗ ਮਾਂ ਦੇ ਪੁੱਤੋ, ਹਰ ਗੱਲ ਤੇ ਰਾਜਾ ਵੇਖਦਾ ਤਾਂ ਹੈ ਨਾ, ਤੁਹਾਡੀਆਂ ਅੱਖਾਂ 'ਚ ਤਾਂ ਰੜਕਦਾ ਮੈਂ ਵੀ ਬਣਾਓ ਯਾਰ। ਜਾਖੜ ਮੇਰਾ ਨਾਂ ਲਈ ਜਾਂਦਾ ਕੋਈ, ਇੱਕ ਉਹ ਮਨਪ੍ਰੀਤ ਪੀਪਾ ਮਨਪ੍ਰੀਤ ਮੇਰਾ ਲਈ, ਉਹਨੂੰ ਇਹ ਨਹੀਂ ਪਤਾ, ਕਹਿੰਦਾ ਮੈਂ ਰਾਜਾ ਵੜਿੰਗ ਨਹੀਂ ਬਣ ਸਕਤਾ।
ਮਨਪ੍ਰੀਤ।
ਮੈਂ ਕਿਹਾ ਤੂੰ ਰਾਜਾ ਵੜਿੰਗ ਕੈਸੇ ਬਣ ਸਕਦਾ? ਮੈਂ ਕੋਈ ਟੇਬਲ ਚੋਰ ਥੋੜੀ ਹੈ, ਤੂੰ ਸਰਕਾਰੀ ਟੇਬਲ ਚੱਕ ਕੇ ਲੈ ਗਿਆ। ਅੱਠ ਸਾਲ ਫਾਈਨਾਂਸ ਮਿਨਿਸਟਰ ਰਿਹਾ, ਅੱਜ ਪੰਜਾਬ ਦੇ ਹਾਲਾਤ ਬੜੇ ਮਾੜੇ ਆ, ਇਕਨੋਮੀ ਬੜੀ ਮਾੜੀ ਹੈ। ਸੋ ਕਹਿਣ ਦਾ ਮਤਲਬ ਭਗਵੰਤ ਮਾਨ ਜੀ ਉਹ ਕਹੀ ਜਾਂਦੇ ਆ, ਹੋਰ ਜਿਹੜੇ ਕਹੀ ਜਾਂਦੇ ਆ। ਸੋ ਮੇਰੇ ਕਹਿਣ ਦਾ ਮਤਲਬ ਮੈਨੂੰ ਬੜਾ ਆਨੰਦ ਆ ਰਿਹਾ।